ਦਿੱਲੀ ਨੂੰ ਨਵੀਂ ਸੀਐਮ ਮਿਲ ਚੁੱਕੀ ਹੈ ਆਤਿਸ਼ੀ, ਪਰ ਹੁਣ ਆਮ ਆਦਮੀ ਪਾਰਟੀ ਦਾ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਭਵਿੱਖ ਰਹੇਗਾ? ਕੀ ਦਿੱਲੀ ਦੀ ਜਨਤਾ ਨਵੀਂ ਸੀਐਮ ਨੂੰ ਅਪਣਾਵੇਗੀ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤਿਕ ਪੱਖ ਰਹੇਗਾ? ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਪ੍ਰੋਫੈਸਰ ਮੁਹੰਮਦ ਖਾਲਿਦ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP ਸਾਂਝਾ 'ਚ। ਸਰ, ਇਸ ਸਮੇਂ ਦੀ ਸਥਿਤੀ ਦੇਖੀਏ ਤਾਂ ਸੀਐਮ ਨਵੀਂ ਮਿਲ ਚੁੱਕੀ ਹੈ ਦਿੱਲੀ ਨੂੰ, ਰਾਜਨੀਤਿਕ ਪੱਖ ਕੀ ਰਹਿਣਗੇ ਇਸ ਨੂੰ ਲੈ ਕੇ?
ਦੇਖੋ, ਸੀਐਮ ਕਿਹਨੂੰ ਬਣਾਉਣਾ ਹੈ ਜਾਂ ਕਿਹਨੂੰ ਹਟਾਉਣਾ ਹੈ, ਇਹ ਪਾਰਟੀ ਦਾ ਆਪਣਾ ਫੈਸਲਾ ਹੈ, ਉਸ ਪਾਰਟੀ ਦਾ ਜਿਹਦੇ ਕੋਲ ਮੈਜੋਰਿਟੀ ਹੈ। ਔਰ ਇਸ ਵੇਲੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਓਵਰਵੈਲਮਿੰਗ ਮੈਜੋਰਿਟੀ ਹੈਗੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਫੈਸਲਾ ਹੈ। ਦੂਸਰਾ ਹੈ ਕਿ ਇਹ ਫੈਸਲਾ ਉੱਥੇ ਦੀ ਟੌਪ ਲੀਡਰਸ਼ਿਪ ਦਾ ਵੀ ਹੈ, ਯਾਨੀ ਕਿ Arvind Kejriwal ਦਾ ਵੀ ਹੈ, ਔਰ ਉਹਦੇ ਵਿੱਚ ਬਾਕੀ ਦੇ ਜਿਹੜੇ ਲੀਡਰ ਹੋ ਗਏ, ਨੈਚੁਰਲੀ ਉਹਨਾਂ ਦੀ ਵੀ ਸਹਿਮਤੀ ਹੋਏਗੀ। Arvind Kejriwal ਦਾ ਜੇਲ੍ਹ ਤੋਂ ਬਾਹਰ ਆਉਣਾ, ਉਹਨਾਂ ਨੂੰ ਬੇਲ ਮਿਲਣਾ, ਬੇਲ ਮਿਲਣ ਤੇ ਬਾਅਦ ਅਗਲੇ ਦਿਨ ਹੀ ਇਹ ਫੈਸਲਾ ਕਰ ਦੇਣਾ ਕਿ ਮੈਂ ਸਟੈਪ ਡਾਊਨ ਕਰੂੰਗਾ ਤੇ ਅਸੀਂ ਨਵਾਂ ਸੀਐਮ ਬਣਾਵਾਂਗੇ, ਉਹਦੀ ਵਜ੍ਹਾ ਜਿਹੜੀ ਹੈਗੀ ਹੈ ਉਹ ਕੋਈ ਇਹ ਮੈਨੂੰ ਘੱਟ ਲੱਗਦੀ ਹੈ ਕਿ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਜੀ ਆਪਣੇ ਆਪ ਨੂੰ ਪ੍ਰੂਵ ਕਰਾਂਗੇ ਕਿ ਅਸੀਂ ਬਹੁਤ ਓਨੈਸਟ ਹਾਂ ਜਾਂ ਲੋਕਾਂ ਤੋਂ ਫਤਵਾ ਲਵਾਂਗੇ। ਲੋਕਾਂ ਦਾ ਫਤਵਾ ਤਾਂ ਮਿਲਣਾ ਹੀ ਮਿਲਣਾ, ਉਹ ਤਾਂ ਫਰਵਰੀ 'ਚ ਇਲੈਕਸ਼ਨ ਹੈ। ਲੇਕਿਨ ਵਜ੍ਹਾ ਇਹ ਹੈਗੀ ਹੈ ਕਿ ਇੰਨੀ ਜ਼ਿਆਦਾ ਰੈਸਟ੍ਰਿਕਸ਼ਨਸ, ਪਾਬੰਦੀਆਂ ਇੰਨੀਆਂ ਜ਼ਿਆਦਾ ਲਾਤੀਆਂ ਸੀਗੀਆਂ ਕੋਰਟ ਨੇ, ਜਿਹਦੇ ਵਿੱਚ ਇੱਦਾਂ ਲੱਗਦਾ ਥਾ ਵੀ Arvind Kejriwal ਮਤਲਬ ਬਾਹਰ ਹੋ ਕੇ ਵੀ ਸੀਐਮ ਦੇ ਜਿਹੜਾ ਹੈਗਾ ਕੰਮ ਨਹੀਂ ਕਰ ਸਕਣਗੇ, ਜਿਵੇਂ ਕਿ ਉਹ ਸੀਐਮ ਦੇ ਆਫਿਸ 'ਚ ਨਹੀਂ ਜਾ ਸਕਦੇ, ਫਾਈਲਾਂ ਨਹੀਂ ਕੱਢ ਸਕਦੇ, ਹੋਰ ਬੜੀਆਂ ਰੈਸਟ੍ਰਿਕਸ਼ਨ ਸੀਗੀਆਂ। ਤਾਂ ਸੀਐਮ ਜਿਹੜਾ ਹੈਗਾ ਅਗਰ ਇਹਨਾਂ ਦੇ ਬੰਧਨਾਂ 'ਚ ਬੰਨਿਆ ਹੋਵੇ ਤਾਂ ਉਹ ਕੰਮ ਨਹੀਂ ਕਰ ਸਕੇਗਾ। ਇਸ ਕਰਕੇ ਉਹਨਾਂ ਨੇ ਇੱਕ ਫੈਸਲਾ ਕੀਤਾ ਅਸੀਂ ਸੀਐਮ ਬਦਲ ਦਿੰਦੇ ਹਾਂ। ਔਰ ਉਹਦੀ ਵਜ੍ਹਾ ਇੱਕ ਹੋਰ ਵੀ ਹੈ ਕਿ ਹਰਿਆਣੇ ਦਾ ਇਲੈਕਸ਼ਨ ਆ ਗਿਆ ਹੈ, ਹਰਿਆਣੇ ਦੇ ਇਲੈਕਸ਼ਨ 'ਚ ਵੀ ਉਹਨਾਂ ਨੇ ਆਪਣਾ ਕੰਮ ਕਰਨਾ ਹੈ। ਆਤਿਸ਼ੀ ਨੂੰ ਦਿੱਲੀ ਦੀ ਬਾਗਡੋਰ ਸੰਭਾਲ ਕੇ ਕਿ ਸੀਐਮਸ਼ਿਪ ਤੁਸੀਂ ਕਰੋ, ਅਸੀਂ ਜਰਾ ਇਲੈਕਸ਼ਨ ਦਾ ਦੇਖ ਲਈਏ, ਇਹ ਵੀ ਇੱਕ ਉਹ ਹੋ ਸਕਦਾ। ਲੇਕਿਨ ਦਿੱਲੀ ਦੀ ਪੋਲਿਟਿਕਸ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਹੈ। ਇੱਕ ਫੈਸਲਾ ਤਾਂ ਇਹ ਹੈਗਾ ਕਿ ਆਮ ਆਦਮੀ ਪਾਰਟੀ ਕਹੇਗੀ ਕਿ ਅਸੀਂ ਵਿਮਨ ਐਮਪਾਵਰਮੈਂਟ ਕਰ ਰਹੇ ਹਾਂ। ਦੇਖੋ, ਅਸੀਂ ਇੱਕ ਵਿਮਨ ਨੂੰ ਸੀਐਮ ਬਣਾਇਆ। ਪਹਿਲਾਂ ਜਿਹੜੀਆਂ ਵੀ ਮੇਜਰ ਪੋਲੀਟੀਕਲ ਪਾਰਟੀਆਂ ਹੈ, ਸੁਸ਼ਮਾ ਸਵਰਾਜ ਸੀਐਮ ਰਹੀ, ਚਾਹੇ ਥੋੜਾ ਚਿਰ ਵਾਸਤੇ ਰਹੀ ਬੀਜੇਪੀ ਤੋਂ। ਇਸੇ ਤਰੀਕੇ ਦੇ ਨਾਲ ਕਾਂਗਰਸ ਤੋਂ ਸ਼ੀਲਾ ਦਿਕਸ਼ਿਤ ਤਿੰਨ ਟਰਮਸ ਜਿੱਤੀ। ਇਹ ਤੀਸਰੀ ਵੂਮਨ ਸੀਐਮ ਸਮਝ ਲਓ ਆਤਿਸ਼ੀ। ਤਿੰਨਾਂ ਪੋਲੀਟੀਕਲ ਪਾਰਟੀਆਂ ਨੇ ਇੱਕ ਵੂਮਨ ਸੀਐਮ ਦਿੱਤੀ ਹੈ। ਹੁਣ ਜਿਹੜਾ ਹੈਗਾ ਫਰਵਰੀ ਦੇ ਵਿੱਚ ਇਲੈਕਸ਼ਨ ਹੈ ਔਰ Arvind Kejriwal ਕਹਿੰਦੇ ਹੈ ਕਿ ਫਰਵਰੀ ਦੇ ਵਿੱਚ ਇਲੈਕਸ਼ਨ ਦੀ ਬਜਾਏ ਅਸੀਂ ਉਹਨੂੰ ਕਹਾਂਗੇ ਕਿ ਨਵੰਬਰ ਦੇ ਵਿੱਚ ਤੁਸੀਂ ਇਲੈਕਸ਼ਨ ਕਰਵਾਓ, ਜਿਸ ਵੇਲੇ ਮਹਾਰਾਸ਼ਟਰ ਦਾ ਇਲੈਕਸ਼ਨ ਹੋਣਾ।
ਇਹ ਅਰਵਿੰਦ ਕੇਜਰੀਵਾਲ ਤਾਂ ਕਰ ਸਕਦਾ ਹੈ ਕਿ ਜਿਸ ਵੇਲੇ ਫੋਰ ਐਗਜ਼ਾਮਪਲ ਅਸੈਂਬਲੀ ਭੰਗ ਕਰ ਦੇਣ, ਅਸੈਂਬਲੀ ਭੰਗ ਕਰਨ ਦੀ ਸਿਫਾਰਿਸ਼ ਕਰ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਕਹੇ ਜੀ ਜੀ ਇਲੈਕਸ਼ਨ ਦੁਬਾਰਾ ਪ੍ਰੀਪੋਨ ਕਰ ਦਿਓ। ਫਿਰ ਡਿਪੈਂਡ ਕਰਦਾ ਹੈ ਬੇਸਿਕਲੀ ਸੈਂਟਰ ਗਵਰਨਮੈਂਟ ਦੇ ਉੱਪਰ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਆਮ ਤੌਰ ਪਰ ਸੈਂਟਰ ਗਵਰਨਮੈਂਟ ਦੇ ਮੁਤਾਬਕ ਹੀ ਚੱਲ ਰਿਹਾ। ਤਾਂ ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਇਲੈਕਸ਼ਨ ਕਰਵਾਉਣਾ ਨਾ ਕਰਵਾਉਣਾ ਉਹ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੇ ਵੱਸ 'ਚ ਨਹੀਂ ਹੈ ਕਿ ਕਦੋਂ ਹੋਏਗਾ ਤੈਅ ਸਮੇਂ ਤੋਂ ਪਹਿਲਾਂ। ਜ਼ਿਆਦਾਤਰ ਇਹ ਹੈਗਾ ਕਿ ਜੋ ਇਲੈਕਸ਼ਨ ਕਮਿਸ਼ਨ ਕਰੇਗਾ ਜਾਂ ਫਰਵਰੀ ਦੇ ਵਿੱਚ ਹੀ ਇਲੈਕਸ਼ਨ ਕਰਵਾਏ ਜਾਣਗੇ। ਤਾਂ ਇੱਕ ਵੱਡਾ ਫੈਸਲਾ ਹੈ, ਇੱਕ ਬੜਾ ਇੰਪੋਰਟੈਂਟ ਉਹਨਾਂ ਦਾ ਆਪਣਾ ਡਿਸੀਜਨ ਹੈ ਔਰ ਇਹਦਾ ਪ੍ਰਭਾਵ ਜਿਹੜਾ ਹੈਗਾ ਉਹ ਇਹਦੇ ਉੱਪਰ ਪੰਜਾਬ, ਆਪਣੇ ਦਿੱਲੀ ਦੀ ਪੋਲਿਟਿਕਸ ਦੇ ਉੱਪਰ ਔਰ ਦਿੱਲੀ ਦੀ ਇਲੈਕਸ਼ਨੀਅਰਿੰਗ ਤੇ ਬਹੁਤ ਪਏਗਾ। ਕਿਵੇਂ? ਇਹ 5 ਸਾਲ ਦੇ ਵਿੱਚ ਆਤਿਸ਼ੀ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਹੋਏਗੀ, ਉਹਦਾ VOTING pattern ਦੇ ਉੱਪਰ ਫਰਕ ਪਏਗਾ। ਦਿੱਲੀ ਦੀ VOTING pattern, ਜਿਹੜਾ ਦਿੱਲੀ 'ਚ ਵੋਟਾਂ ਪੈਣਗੀਆਂ, ਉਹਦੇ ਉੱਪਰ ਉਹਦਾ ਫਰਕ ਪਏਗਾ। ਇਹ ਵੀ ਫਰਕ ਪਏਗਾ ਕਿ ਕੇਜਰੀਵਾਲ ਨੂੰ ਕਿਸ ਤਰੀਕੇ ਦੇ ਨਾਲ ਜਨਤਾ ਲੈਂਦੀ ਹੈ। ਕੁਝ ਕਹਿੰਦੇ ਆ ਤਾਂ ਬਹੁਤ ਕਰਪਟ ਹੈ, ਕੁਝ ਕਹਿੰਦੇ ਉਹਨੇ 40 ਕਰੋੜ ਰੁਪਏ ਆਪਣੇ, 20 ਕਰੋੜ ਰੁਪਏ ਆਪਣੇ ਉਹਦੇ ਤੇ ਲਾਤਾ, ਰੈਜ਼ੀਡੈਂਸ ਤੇ ਲਾਤਾ, ਚਾਹੇ ਉਹ ਸਰਕਾਰੀ ਰੈਜ਼ੀਡੈਂਸ ਹੈ। ਤੇ ਇਹ ਤਾਂ ਕਹਿੰਦੇ ਸੀਗੇ ਵੀ ਅਸੀਂ ਤਾਂ ਬਹੁਤ ਸਾਦਾ ਜ਼ਿੰਦਗੀ ਜੀਵਾਂਗੇ, ਉਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਤਾਂ ਹੁਣ ਅਰਵਿੰਦ ਕੇਜਰੀਵਾਲ ਕੋਲ ਦੇ ਪਿੱਛੇ ਇੱਕ ਬੈਗੇਜ ਹੈ, ਬੈਗੇਜ ਹੈਗਾ ਉਹਦੇ ਫੈਸਲਿਆਂ ਦਾ, ਬੈਗੇਜ ਹੈ ਉਹਦੇ ਸਟਾਈਲ ਦਾ, ਉਹਦੇ ਐਕਸ਼ਨਸ ਦਾ। ਉਹਦੇ ਉੱਪਰ ਇਵੈਲੂਏਸ਼ਨ ਜਿਹੜੀ ਹੈਗੀ ਹੈ ਉਹ ਵੋਟਰ ਨੇ ਕਰਨੀ ਹੈ ਔਰ ਡੈਮੋਕ੍ਰੇਸੀ ਦੇ ਵਿੱਚ 5 ਸਾਲ ਬਾਅਦ ਵੋਟਰ ਨੂੰ ਇੱਕ ਚਾਂਸ ਮਿਲਦਾ ਹੈ, ਜਿਹਦੇ ਵਿੱਚ ਉਹ ਹਰ ਪ੍ਰਤਿਆਸ਼ੀ ਨੂੰ, ਹਰ ਪੋਲੀਟੀਕਲ ਪਾਰਟੀ ਨੂੰ ਇਵੈਲੂਏਟ ਕਰਦਾ, ਉਹਦੇ ਮੁਤਾਬਕ ਫੈਸਲਾ ਕਰਦਾ। ਉਹ ਫੈਸਲਾ ਜਿਹੜਾ ਹੈਗਾ ਹੈ ਫਰਵਰੀ 'ਚ ਹੋਏਗਾ, ਅਗਰ ਨਾਰਮਲ ਇਲੈਕਸ਼ਨ ਹੁੰਦਾ ਨਾਰਮਲ ਟਾਈਮ ਤੇ, ਤੇ ਉਸ ਤੋਂ ਬਾਅਦ ਹੀ। ਲੇਕਿਨ ਇਹ ਇੱਕ ਉਹਨਾਂ ਦਾ ਆਪਣਾ ਫੈਸਲਾ ਹੈ।
ਜੀ ਬਿਲਕੁਲ ਸਰ, ਇਸ ਦੇ ਨਾਲ ਹੀ 25 ਸਤੰਬਰ ਨੂੰ ਉਹਨਾਂ ਦੇ ਵੱਲੋਂ ਸੈਸ਼ਨ ਵੀ ਬੁਲਾ ਲਿਆ ਗਿਆ। ਸੈਸ਼ਨ ਦੇ ਵਿੱਚ ਵਿਰੋਧੀ ਧਿਰ ਵੀ ਆਏਗਾ। ਕੁਝ ਅਜਿਹੀਆਂ ਚੀਜ਼ਾਂ ਵੀ ਹੋ ਸਕਦੀਆਂ ਨੇ ਜਿਸ ਦੇ ਨਾਲ ਕੋਈ ਹੋਰ ਵੱਡਾ ਬਦਲਾਅ ਵੀ ਦੇਖਣ ਨੂੰ ਮਿਲ ਸਕਦਾ ਹੈ ਪੂਰੀ ਸਥਿਤੀ ਨੂੰ ਦੇਖਦੇ ਹੋਏ।
ਦੇਖੋ, ਜਿੱਥੇ ਤੱਕ ਸੈਸ਼ਨ ਬੁਲਾਉਣ ਦਾ ਸਵਾਲ ਹੈ, ਉਹਦੇ ਵਿੱਚ ਤਾਂ ਉਸ ਵੇਲੇ ਸੀਐਮ ਜਿਹੜੀ ਹੈਗੀ ਆਤਿਸ਼ੀ ਹੋਏਗੀ। ਅਗਰ ਆਤਿਸ਼ੀ ਸੀਐਮ ਹੈ ਔਰ ਅਰਵਿੰਦ ਕੇਜਰੀਵਾਲ, ਬਾਕੀ ਸਾਰਿਆਂ ਦੀ ਪ੍ਰੈਜ਼ੈਂਸ ਹੈਗੀ ਹੈ, ਤਾਂ ਆਪੋਜੀਸ਼ਨ ਕੋਈ ਬਹੁਤ ਵੱਡਾ ਕੁਝ ਕਰਨ ਵਾਲਾ ਨਹੀਂ ਹੈ, ਕਿਉਂਕਿ ਆਪੋਜੀਸ਼ਨ ਦੀ ਸਟਰੈਂਥ ਹੀ ਬਹੁਤ ਘੱਟ ਹੈ। ਪੰਜ ਚਾਰ ਮੈਂਬਰਾਂ ਨਾਲ ਤੁਸੀਂ ਕੀ ਕਰ ਸਕਦੇ ਹੋ? ਇਸ ਕਰਕੇ ਜੋ ਕਹਿਣਗੇ ਉਹ ਹੋਊਗਾ ਤਾਂ ਉਹੀ ਕਰਨਗੇ ਤਾਂ ਉਹੀ। ਇਹ ਜ਼ਰੂਰ ਕਿਹਾ ਜਾਂਦਾ ਹੈ ਕੁਝ ਬੁਲਾਰਿਆਂ ਵੱਲੋਂ, ਖਾਸ ਤੌਰ ਪਰ ਬੀਜੇਪੀ ਦੇ, ਕਿ ਜੀ ਉਹ ਪਪਟ ਪ੍ਰਧਾਨ ਆਪਣੇ ਸੀਐਮ ਹੋਏਗੀ।
ਉਹ ਇੱਕ ਪੋਲੀਟੀਕਲ ਬਿਆਨਬਾਜ਼ੀ ਹੈ। ਹੁਣ ਇਹ ਤਾਂ ਪਤਾ ਲੱਗੇਗਾ ਉਹਦੀ ਫੰਕਸ਼ਨਿੰਗ ਤੋਂ ਕਿ ਕਿਆ ਉਹ ਆਪਣੇ ਇੰਡੀਪੈਂਡੈਂਟ ਸਟੈਂਡ ਲੈ ਕੇ ਕੰਮ ਕਰ ਰਹੀ ਹੈ ਜਾਂ ਉਹ ਵਾਕਈ ਸਿਰਫ ਇੱਕ ਪਪਟ ਦੇ ਰੂਪ ਦੇ ਵਿੱਚ ਹੀ ਹੈ। ਲੇਕਿਨ ਘੱਟੋ ਘੱਟ ਉਹਨਾਂ ਦਾ ਸੀਐਮ ਜਿਹੜਾ ਹੈਗਾ, ਸੀਐਮ ਆਫਿਸ ਤੋਂ ਕੰਮ ਕਰੇਗਾ ਜੀ।
ਜੀ ਬਿਲਕੁਲ ਸਰ, ਇਸ ਦੇ ਨਾਲ ਹੀ ਕੀ ਸਾਨੂੰ ਕੋਈ ਬਦਲਾਅ ਵੀ ਨਜ਼ਰ ਆਏਗਾ? ਕਿਉਂਕਿ ਪਾਰਟੀ ਦੇ ਸੀਐਮ ਤੇ ਲਗਾਤਾਰ ਇਲਜ਼ਾਮ ਲੱਗ ਰਹੇ ਸੀ, ਵਿਰੋਧੀ ਧਿਰ ਸਵਾਲ ਚੁੱਕ ਰਹੇ ਸੀ, ਵਿਰੋਧੀ ਧਿਰ ਵੀ ਲਗਾਤਾਰ ਅਸਤੀਫੇ ਦੀ ਮੰਗ ਕਰ ਰਹੇ ਸੀ, ਅਸਤੀਫਾ ਵੀ ਦੇ ਦਿੱਤਾ, ਨਵਾਂ ਸੀਐਮ ਦੀ ਵੀ ਐਲਾਨ ਕਰ ਦਿੱਤਾ। ਕੀ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਬਦਲਾਅ ਦੇਖਣ ਨੂੰ ਮਿਲੇਗਾ? ਇਸ ਦਾ ਕੋਈ ਫਾਇਦਾ ਹੋ ਸਕਦਾ ਹੈ ਪਾਰਟੀ ਨੂੰ?
ਦੇਖੋ, ਬਦਲਾਵ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਕੋਈ ਏਡਾ ਨਹੀਂ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੀ ਪ੍ਰਮੁੱਖ ਲੀਡਰ ਰਹਿਣਗੇ ਔਰ ਇਹ ਲੀਡਰਸ਼ਿਪ ਜਿਹੜੀ ਕਲੈਕਟਿਵ ਹੈ, ਉਹਦੇ ਵਿੱਚ ਮਨੀਸ਼ ਸਿਸੋਦੀਆ, ਪਾਠਕ ਔਰ ਆਪਣੇ ਇਹ ਸੰਜੇ ਸਿੰਘ, ਇਹ ਪੰਜ ਸੱਤ ਬੰਦੇ ਜਿਹੜੇ ਹੈਗੇ ਆ ਮੋਢੀ ਲੀਡਰ ਹੈ, ਜਿਹੜੇ ਸ਼ੁਰੂ ਤੋਂ ਹੀ ਪਾਰਟੀ ਨਾਲ ਜੁੜੇ ਹੋਏ ਆ ਔਰ ਇਹਨਾਂ ਦੇ ਹੀ ਫੈਸਲੇ ਜਿਹੜੇ ਹੈਗੇ ਆ ਚੱਲਣਗੇ, ਇਹੀ ਅੱਗੇ ਫੈਸਲੇ ਲੈਣਗੇ। ਲੇਕਿਨ ਅਗਰ ਆਪਾਂ ਕਹੀਏ ਕਿ ਇਸ ਫੈਸਲੇ ਦੇ ਨਾਲ ਦਿੱਲੀ ਦੀ ਜਨਤਾ ਤੁਹਾਡੇ ਨਾਲ ਆ ਕੇ ਖੜੀ ਹੋ ਜੂਗੀ, ਜੁੜ ਜੂਗੀ, ਉਹ ਜਨਤਾ ਨੇ ਖੁਦ ਫੈਸਲਾ ਕਰਨਾ ਹੈ। ਕਈ ਵਾਰ ਆਪਾਂ ਨੇ ਸੁਣਿਆ ਕਿ ਜਨਤਾ ਕਹਿੰਦੀ ਹੈ ਜੀ ਕਿ ਸੈਂਟਰ ਦੇ ਵਿੱਚ ਜਿਸ ਵੇਲੇ ਇਲੈਕਸ਼ਨ ਹੁੰਦਾ ਹੈ, ਯਾਨੀ ਕਿ ਲੋਕ ਸਭਾ ਦਾ, ਅਸੀਂ ਵੋਟ ਜਿਹੜੀ ਹੈਗੀ ਹੈ ਉਹ ਇੱਕ ਪੋਲੀਟੀਕਲ ਪਾਰਟੀ ਬੀਜੇਪੀ ਨੂੰ ਪਾਉਂਦੇ ਆ ਜਾਂ ਮੋਦੀ ਦੇ ਨਾਂ ਤੇ ਪਾਉਂਦੇ ਆ, ਤੇ ਲੋਕਲ ਜਿਹੜੀ ਇਲੈਕਸ਼ਨ ਹੁੰਦੀ ਹੈ, ਯਾਨੀ ਕਿ ਵਿਧਾਨ ਸਭਾ ਦੀ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ। ਲੇਕਿਨ ਆਪ ਹੁਣ ਇਲੈਕਸ਼ਨ ਹੋ ਕੇ ਹਟਿਆ ਲੋਕ ਸਭਾ ਦਾ, ਉਹਦੇ ਵਿੱਚ ਇੱਕ ਵੀ ਸੀਟ ਜਿਹੜੀ ਹੈਗੀ ਆਮ ਆਦਮੀ ਪਾਰਟੀ ਨਹੀਂ ਲੈ ਸਕੀ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤੋਂ ਇੱਦਾਂ ਲੱਗਦਾ ਹੈ ਕਿ ਕੋਈ ਬਹੁਤ ਜ਼ਿਆਦਾ ਪ੍ਰਭਾਵ, ਹਾਂ, ਲੋਕ ਇਵੈਲੂਏਟ ਕਰਨਗੇ ਤੁਹਾਡੀ 5 ਸਾਲ ਦੀ ਪਰਫਾਰਮੈਂਸ। ਲੋਕਾਂ ਨੇ ਇਹ ਨਹੀਂ ਦੇਖਣਾ ਵੀ ਤੁਸੀਂ ਜੇਲ੍ਹ 'ਚ ਰਹੇ ਜੀ, ਲੋਕਾਂ ਨੇ ਇਹ ਨਹੀਂ ਦੇਖਣਾ ਕਿ ਤੁਹਾਡੇ ਉੱਪਰ ਕੀ ਇਲਜ਼ਾਮ ਲੱਗੇ। ਲੋਕਾਂ ਨੇ ਤਾਂ ਇਹ ਕਹਿਣਾ ਕਿ ਸਾਡੇ ਨਾਲ ਜਿਹੜੇ ਮੁੱਦੇ ਜੁੜੇ ਹੋਏ ਸੀਗੇ, ਉਹਨਾਂ ਦੇ ਉੱਪਰ ਸਰਕਾਰ ਨੇ ਕੀ ਕੰਮ ਕੀਤਾ, ਕਿਆ ਉਹ ਸੁਵਿਧਾਵਾਂ ਕ੍ਰੀਏਟ ਕੀਤੀਆਂ ਜਾਂ ਉਹ ਮੈਨੀਫੈਸਟੋ ਜੋ ਕੁਝ ਉਹਨਾਂ ਨੇ ਬਣਾਇਆ ਸੀਗਾ, ਕਿਆ ਉਹ ਉਹਦੇ ਮੁਤਾਬਕ ਉਹਨਾਂ ਨੇ ਕੰਮ ਕੀਤਾ ਜਾਂ ਨਹੀਂ ਕਰਤਾ, ਉਹਦੇ ਮੁਤਾਬਕ ਲੋਕ ਵੋਟਾਂ ਪਾਉਣਗੇ।
ਜੀ, ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹੁਣ ਦਿੱਲੀ ਨੂੰ ਨਵੀਂ ਸੀਐਮ ਮਿਲ ਚੁੱਕੀ ਹੈ, ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵੱਡਾ ਬਦਲਾਅ ਸਾਨੂੰ ਨਜ਼ਰ ਆਵੇਗਾ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਇੱਕ ਪਾਸੇ ਆਪ ਸੁਪਰੀਮੋ Arvind Kejriwal ਵੀ ਬਾਹਰ ਆ ਚੁੱਕੇ ਨੇ, ਜ਼ਮਾਨਤ ਉਹਨਾਂ ਨੂੰ ਮਿਲ ਚੁੱਕੀ ਹੈ। ਉਹਨਾਂ ਦੇ ਵੱਲੋਂ ਵੀ ਲਗਾਤਾਰ ਬੋਲਿਆ ਜਾ ਰਿਹਾ ਸੀ, ਪਰ ਫਿਰ ਅਸਤੀਫਾ ਦਿੱਤਾ ਗਿਆ। ਹੁਣ ਆਤੀਸ਼ੀ ਨੂੰ ਪੂਰੀ ਬਾਗਡੋਰ ਸੰਭਾਈ ਹੈ, ਪਰ ਦੇਖਣਾ ਹੋਵੇਗਾ ਕਿ ਹੁਣ ਦਿੱਲੀ ਦੀ ਜਨਤਾ ਕੀ ਚਾਹੁੰਦੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.